ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਦਾਰਾ ਕਬੱਡੀ, ਤੁਸੀਂ ਦੇਖਦੇ ਹੋ Nirpakh Post। ਇਹ ਜਿਹੜੇ ਲਫ਼ਜ਼ ਸਾਨੂੰ ਅੱਜ ਉਸ ਵੇਲੇ ਸਹੀ ਦਿਖਾਈ ਦਿੱਤੇ ਜਦੋਂ ਅਸੀਂ ਅੱਜ ਲੁਧਿਆਣੇ ਦੇ ਇੱਕ ਨਗਰ ਦੇ ਵਿੱਚ ਦੀ ਲੰਘ ਰਹੇ ਸੀ, ਤਾਂ ਉੱਥੇ ਇੱਕ ਅਸੀਂ ਦੇਖਿਆ ਵੀ ਸਾਡੀ ਜਿਹੜੀ ਭੈਣ ਆ ਉਹ ਹੈਂਡੀਕੈਪਟ ਇੱਕ ਵੀਲ ਚੇਅਰ 'ਤੇ ਬੈਠ ਕੇ ਗਲੀ ਗਲੀ ਦੇ ਵਿੱਚ ਹੋਕਾ ਦੇ ਰਹੀ ਸੀ, ਜਿਹੜਾ ਘਰੇਲੂ ਵਰਤੋਂ ਦਾ ਸਮਾਨ ਆ ਉਹ ਵੇਚ ਰਹੀ ਸੀ। ਉਸ ਅਸੀਂ ਉਸ ਭੈਣ ਨੂੰ ਰੋਕ ਕੇ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਅਸੀਂ ਦੇਖਿਆ ਜਿਹੜੀ ਉਸ ਭੈਣ ਦੀ ਜਿਹੜੀ ਇੱਕ ਲੱਤ ਸੀ ਉਹ ਬਿਲਕੁਲ ਸੁੱਕੀ ਸੀ। ਜਦੋਂ ਅਸੀਂ ਉਸ ਭੈਣ ਦੇ ਨਾਲ ਗੱਲ ਕਰਨੀ ਕੀਤੀ ਤਾਂ ਉਹਦੀ ਜਿਹੜੀ ਦਰਦ ਕਹਾਣੀ ਸੀ ਜਦੋਂ ਅਸੀਂ ਸੁਣੀ ਤਾਂ ਸਾਤੋਂ ਰਿਹਾ ਨਾ ਗਿਆ ਵੀ ਉਸ ਭੈਣ ਦੀ ਮਦਦ ਕਿਵੇਂ ਨਾ ਕਿਵੇਂ ਕੀਤੀ ਜਾਵੇ। ਆਓ ਆਪਾਂ ਕਰਦੇ ਹਾਂ ਉਸ ਭੈਣ ਦੇ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਰਾਜਵੰਤ ਕੌਰ ਹੈ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਚਾਲੀ ਸਾਲ।
ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਇੱਥੇ ਡਾਬਾ ਲਾਰਾ ਰੋਡ 'ਤੇ ਰਹਿੰਦੇ ਹਾਂ।
ਤੁਹਾਨੂੰ ਅਸੀਂ ਦੇਖਿਆ ਵੀ ਤੁਸੀਂ ਜਦੋਂ ਲੰਘ ਰਹੇ ਸੀ ਕਾਫੀ ਤਕਲੀਫ ਦੇ ਵਿੱਚ ਲੱਗ ਰਹੇ ਸੀ ਤੁਸੀਂ। ਤੁਸੀਂ ਜਦੋਂ ਇਹਨੂੰ ਚਲਾਉਂਦੇ ਹੋ ਤਾਂ ਮੈਨੂੰ ਲੱਗਦਾ ਵੀ ਜਾਂ ਤਾਂ ਤੁਸੀਂ ਆਪ ਅਪਸੈਟ ਹੋ ਜਾਂ ਬਿਮਾਰ ਹੋ। ਕੀ ਕੀ ਤੁਹਾਨੂੰ ਪ੍ਰੋਬਲਮ ਆ ਜੀ?
ਮੈਂ ਜੀ ਬਿਮਾਰ ਰਹਿੰਦੀ ਹਾਂ, ਮੈਂ ਅੱਧੇ ਘੰਟੇ ਤੋਂ ਜ਼ਿਆਦਾ ਇਹਨੂੰ ਚਲਾ ਨਹੀਂ ਸਕਦੀ ਸਾਈਕਲ ਨੂੰ।
ਸਾਈਕਲ ਨੂੰ ਚਲਾ ਨਹੀਂ ਸਕਦੇ?
ਨਹੀਂ ਚਲਾ ਨਹੀਂ ਸਕਦੀ, ਦਮ ਲੈ ਲੈ ਕੇ, ਜਾਣੀ ਕਿ ਮੈਂ ਅੱਧਾ ਘੰਟਾ ਚਲਾ ਕੇ ਦਮ ਲੈ ਕੇ ਫਿਰ ਚਲਾਉਂਦੀ ਹਾਂ।
ਕੀ ਤੁਹਾਡੀ ਇਹ ਜਿਹੜੀ ਲੱਤ ਆ ਇਹ ਜਮਾਂਦਰੂ ਆ?
ਹਾਂਜੀ।
ਇਹ ਸੁੱਕੀ ਆ ਲੱਤ ਇਹ?
ਹਾਂਜੀ, ਇਹ ਸੁੱਕੀ ਹੋਈ ਆ, ਛੋਟੀ ਆ ਜੀ, ਇੱਕਦਮ ਕੱਟੀ ਹੋਈ ਆ।
ਅੱਛਾ, ਦੂਜੀ ਲੱਤ ਲੱਤ ਤੋਂ ਇਹ ਛੋਟੀ ਆ ਲੱਤ।
ਹਾਂਜੀ।
ਅਤੇ ਕਿੰਨੇ ਚਿਰ ਤੋਂ ਇਹ ਕੰਮ ਕਰਦੇ ਹੋ ਤੁਸੀਂ?
ਮੈਨੂੰ ਹੋ ਗਏ ਜੀ ਚਾਰ ਪੰਜ ਮਹੀਨੇ ਹੋ ਗਏ ਆ।
ਤੁਹਾਡਾ
ਮੇਰਾ ਨਾਮ ਰਾਜਵੰਤ ਕੌਰ ਆ।
ਪਿੰਡ ਕਿਹੜਾ ਤੁਹਾਡਾ?
ਡਾਬਾ ਲਾਰਾ ਰੋਡ।
ਅਸੀਂ ਦੇਖਿਆ, ਅਸੀਂ ਲੰਘੇ ਜਾ ਰਹੇ ਸੀਗੇ ਵੀ ਤੁਸੀਂ ਇਹ ਜਿਹੜਾ ਵੀਲ ਚੇਅਰ ਆ ਹੱਥ ਨਾਲ ਚਲਾ ਰਹੇ ਹੋ, ਬਹੁਤ ਮੁਸ਼ਕਲ ਦੇ ਵਿੱਚ ਲੱਗ ਰਹੇ ਸੀ। ਤੁਹਾਨੂੰ ਕੀ ਪ੍ਰੋਬਲਮ ਆ?
ਮੈਂ ਜੀ ਬਿਮਾਰ ਆਂਗੀ, ਮੈਂ ਅੱਧੇ ਘੰਟੇ ਤੋਂ ਵੱਧ ਸਾਈਕਲ ਨਹੀਂ ਚਲਾ ਸਕਦੀ, ਦਮ ਲੈ ਲੈ ਕੇ ਫਿਰ ਮੈਂ ਸਾਈਕਲ ਚਲਾਉਂਦੀ ਹਾਂ ਜੀ।
ਤੁਹਾਡੀ ਇਹ ਲੱਤ ਨੂੰ ਕੀ ਹੋਇਆ?
ਲੱਤ ਨੂੰ ਪੋਲੀਓ ਹੋਇਆ ਜੀ।
ਇਹ ਜਮਾਂਦਰੂ ਆ?
ਹਾਂਜੀ ਹਾਂਜੀ।
ਸੁੱਕੀ ਆ ਲੱਤ ਤੁਹਾਡੀ?
ਹਾਂਜੀ, ਸੁੱਕੀ ਹੋਈ ਹੈ ਜੀ।
ਇਹ ਨੌਬਤ ਕਿਉਂ ਆਈ ਆ? ਤੁਹਾਡੇ ਬੱਚੇ ਜਾਂ ਤੁਹਾਡੇ ਘਰ ਵਾਲਾ ਇਹ ਕੰਮ ਕਿਉਂ ਨਹੀਂ ਕਰਦਾ?
ਬੱਚੇ ਮੇਰੇ ਛੋਟੇ ਆ ਜੀ, ਸਰਕਾਰੀ ਸਕੂਲ 'ਚ ਪੜ੍ਹਦੇ ਆ।
ਹਾਂਜੀ।
ਘਰ ਵਾਲੇ ਦੀ ਡੈਥ ਹੋ ਗਈ ਆ ਦੋ ਸਾਲ।
ਅੱਛਾ, ਘਰ ਵਾਲਾ ਕਿੰਨੀ ਕੁ ਉਮਰ ਦਾ ਸੀ?
ਹਾਂਜੀ, ਉਹ ਵੀ ਉਹਨਾਂ ਦੀ ਉਮਰ ਹੈਗੀ ਸੀ ਪੰਜਾਹ ਕੁ ਸਾਲ।
ਕਿੰਨਾ ਚਿਰ ਹੋ ਗਿਆ ਵੀ ਡੈਥ ਹੋਈ ਨੂੰ?
ਉਹਨਾਂ ਨੂੰ ਦੋ ਸਾਲ ਹੋ ਗਏ ਜੀ।
ਜਦ ਦੇ ਤੁਸੀਂ ਫਿਰ ਇਹ ਘਰ ਦੀ ਸਾਰੀ ਜ਼ਿੰਮੇਵਾਰੀ ਤੁਸੀਂ ਸੰਭਾਲ ਰਹੇ ਹੋ?
ਹਾਂਜੀ, ਬੱਚੇ ਛੋਟੇ ਆ ਨਾ, ਪੜ੍ਹਦੇ ਆ, ਇਸ ਕਰਕੇ ਫਿਰ ਮੈਂ ਉਹਨਾਂ ਨੂੰ ਪੜ੍ਹਾ ਰਹੀ ਹਾਂ ਵੀ ਆਹ ਕੰਮ ਕਰਕੇ ਮੈਂ ਉਹਨਾਂ ਨੂੰ ਪਾਲ ਰਹੀ ਹਾਂ ਜੋ ਵੀ ਬਣਦਾ।
ਤੁਸੀਂ ਗਲੀ ਗਲੀ ਦੇ ਵਿੱਚ ਆਪਣਾ ਜਿਹੜਾ ਘਰੇਲੂ ਵਸਤਾਂ ਨੇ ਵੇਚ ਕੇ ਲੋਕਾਂ ਤੋਂ ਜਿਹੜਾ ਤੁਸੀਂ ਇਹਦਾ ਚਾਰ ਪੈਸੇ ਵੱਟਦੇ ਹੋ ਤਾਂ ਤੁਸੀਂ ਆਪਣੇ ਬੱਚੇ ਪਾਲ ਰਹੇ ਹੋ, ਹੈ ਨਾ?
ਹਾਂਜੀ।
ਕੀ ਤੁਸੀਂ ਇਹ ਸਮਾਨ ਆ ਜਿਹੜਾ ਘਰੇਲੂ ਵਸਤਾਂ ਦਾ ਜਿਹੜਾ ਸਮਾਨ ਆ ਤੁਹਾਡਾ, ਇਹਦੇ ਨਾਲ ਘਰ ਚੱਲ ਪੈਂਦਾ?
ਔਖਾ ਹੀ ਚੱਲਦਾ ਜੀ।
ਅੱਛਾ।
ਚੱਲ ਪੈਂਦਾ ਵੈਸੇ, ਇਹਨੂੰ ਆਹ ਜਿਹੜੀ ਪ੍ਰੋਬਲਮ ਆਉਂਦੀ ਇਹਨੂੰ ਚਲਾਉਣ ਦੇ ਕਰਕੇ, ਜੇ ਤਾਂ ਮੇਰੇ ਕੋਲ ਹੋਵੇ ਕੋਈ ਸਾਧਨ ਆਪਦਾ ਫਿਰ ਤਾਂ ਮੇਰਾ ਵਧੀਆ ਚੱਲ ਜਾਵੇ।
ਹੂੰ ਹੂੰ
ਹੁਣ ਇਹ ਨੂੰ ਚਲਾਉਂਦੀ ਹਾਂ ਵੀ ਅੱਧਾ ਘੰਟਾ ਚਲਾ ਕੇ ਬਹਿ ਜਾਂਦੀ ਹਾਂ, ਫਿਰ ਥੋੜ੍ਹਾ ਦੇਰ ਬਾਅਦ ਚਲਾਉਂਦੀ ਹਾਂ, ਉਹਦੇ ਕਰਕੇ ਮੈਨੂੰ ਪ੍ਰੋਬਲਮ ਜਿਹੀ ਆਉਂਦੀ ਆ।
ਅੱਛਾ। ਜਿਵੇਂ ਤੁਸੀਂ ਸਵੇਰ ਤੋਂ ਆ ਜਾਂਦੇ ਹੋ, ਕਿੰਨੇ ਵਜੇ ਘਰੇ ਜਾਂਦੇ ਹੋ?
ਸ਼ਾਮ ਨੂੰ ਸੱਤ ਵੱਜ ਜਾਂਦੇ ਆ ਜੀ।
ਸ਼ਾਮ ਨੂੰ ਤੁਹਾਨੂੰ ਸੱਤ ਵੱਜ ਜਾਂਦੇ ਨੇ, ਸਵੇਰੋਂ ਸੱਤ ਅੱਠ ਵਜੇ ਘਰੋਂ ਨਿਕਲਦੇ, ਧੁੱਪ ਦੇ ਵਿੱਚ ਫਿਰਦੇ ਹੋ, ਕਿੰਨੇ ਕੁ ਪੈਸੇ ਵੱਟ ਲੈਂਦੇ ਹੋ ਸ਼ਾਮ ਤੱਕ?
ਹਾਂਜੀ। ਢਾਈ ਤਿੰਨ ਸੌ ਰੁਪਈਆ ਮਸੀਂ ਹੋ ਜਾਂਦਾ, ਕਦੇ ਹੋ ਜਾਂਦਾ, ਕਦੇ ਕੁਛ ਵੀ ਨਹੀਂ ਹੁੰਦਾ, ਕਦੇ ਉੱਦਾਂ ਹੀ ਖਾਲੀ ਮੁੜ ਕੇ ਜਾਣਾ।
ਖਾਲੀ ਵੀ ਮੁੜਨਾ ਪੈ ਜਾਂਦਾ ਵਾ। ਜਿੱਦਣ ਖਾਲੀ ਮੁੜਦੇ ਹੋ ਫਿਰ ਕਿਹੋ ਜਿਹਾ ਲੱਗਦਾ?
ਬੜਾ ਦਿਲ ਦੁਖੀ ਹੁੰਦਾ ਜੀ, ਬਹੁਤ ਪ੍ਰੋਬਲਮ ਹੁੰਦੀ ਆ ਫਿਰ ਉਸ ਟਾਈਮ।
ਅੱਛਾ। ਘਰੇ ਬੱਚੇ ਵੀ ਤੁਹਾਡੇ 'ਤੇ ਆਸਾਂ ਲਾਈ ਬੈਠੇ ਹੋਣਗੇ।
ਹਾਂਜੀ, ਉਹ ਵੀ ਆਸਾਂ ਲਾਈ ਬੈਠੇ ਹੁੰਦੇ ਆ। ਖਾਣ ਪੀਣ ਦਾ ਜਿਹੜਾ ਅਸੀਂ ਕਮਾਉਣਾ ਉਹੀ ਮੈਂ ਲੈ ਕੇ ਜਾਣਾ, ਉਹੀ ਉਹਨਾਂ ਨੇ ਖਾਣਾ ਆ ਬਸ।
ਇਹ ਜਿਹੜਾ ਸਾਈਕਲ ਜਿੱਤੇ ਤੁਸੀਂ ਫਿਰ ਰਹੇ ਹੋ, ਇਹ ਸਾਈਕਲ ਤੁਹਾਡਾ ਆਪਣਾ
ਨਹੀਂ ਜੀ, ਮੇਰਾ ਆਪਣਾ ਨਹੀਂ ਹੈਗਾ, ਇਹ ਕਿਸੇ ਨੇ ਮੈਨੂੰ ਦਿੱਤਾ ਆ ਚਲਾਉਣ ਵਾਸਤੇ।
ਸਿਰਫ ਚਲਾਉਣ ਵਾਸਤੇ?
ਚਲਾਉਣ ਵਾਸਤੇ ਦਿੱਤਾ ਜੀ, ਮੇਰਾ ਨਹੀਂ ਹੈਗਾ ਇਹ।
ਅੱਛਾ
ਮੇਰੇ ਵਾਲਾ ਤਾਂ ਖਰਾਬ ਹੋ ਗਿਆ ਜੀ।
ਅੱਛਾ, ਸਿਰਫ ਤੁਹਾਨੂੰ ਚਲਾਉਣ ਵਾਸਤੇ ਦਿੱਤਾ ਵਾ, ਹੈ ਨਾ?
ਹਾਂਜੀ। ਹਾਂਜੀ, ਚਲਾਉਣ ਵਾਸਤੇ।
ਇਹ ਜੇ ਇਹ ਜਿਹੜਾ ਸਾਈਕਲ ਆ ਤੁਹਾਡੇ ਕੋਲ ਆਪਣਾ ਹੋਵੇ ਤਾਂ ਫਿਰ ਤੁਹਾਨੂੰ ਇਹ ਮਜਬੂਰੀ ਨਾ ਆਵੇ।
ਹਾਂਜੀ।
ਸਾਡੇ ਵੀਰ ਦਾਨੀ ਸੱਜਣ ਬਹੁਤ ਇਹੋ ਜਿਹੇ ਹੁੰਦੇ ਨੇ, ਇਹ ਆਪਣੀ ਜਿਹੜੀ ਤੁਹਾਡੇ ਨਾਲ ਗੱਲਬਾਤ ਕਰ ਰਹੇ ਆ, ਕਈ ਦਾਨੀ ਸੱਜਣ ਦੇਖਦੇ ਹੋਣਗੇ, ਸੁਣਦੇ ਹੋਣਗੇ। ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਇਹੀ ਕਰਦੀ ਹਾਂ ਵੀ ਇੱਦਾਂ ਵੀ ਸਾਈਕਲ ਮੈਨੂੰ ਮਿਲ ਜਾਵੇ, ਉਹਦੇ 'ਤੇ ਜਿਹੜਾ ਤੇਲ ਪਾ ਕੇ ਚੱਲਦਾ ਹੁੰਦਾ ਵੀ ਦੂਰ ਬੈਟਰੀ ਵਾਲੇ ਨਹੀਂ, ਦੂਸਰਾ ਦੇ ਦੇਣ ਮੈਨੂੰ, ਵੀ ਉਹ ਦੂਰ ਦੁਰਾਡੇ ਵੀ ਜਾ ਸਕਦੇ ਤੇਲ ਪਵਾ ਕੇ।
ਬੈਟਰੀ ਵਾਲਾ?
ਜਿਹੜਾ ਬੈਟਰੀ ਵਾਲਾ ਤਾਂ ਥੋੜ੍ਹਾ ਹੀ ਟਾਈਮ ਘੁੰਮਿਆ ਜਾਂਦਾ, ਵੀ ਜੇ ਉਹਦੀ ਮੈਨੂੰ ਕਰਕੇ ਦੇ ਦੇਣ ਤਾਂ ਬਹੁਤਾ ਹੀ ਵਧੀਆ ਹੋਵੇ।
ਅੱਛਾ
ਮੈਂ ਇਹੀ ਮੰਗ ਕਰਦੀ ਹਾਂ, ਜੇ ਮੇਰੀ ਹੈਲਪ ਕਰ ਸਕਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ।
ਅੱਛਾ ਅੱਛਾ।
ਸਾਰੀ ਉਮਰ ਮੈਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੀ।
ਜੇ ਕੋਈ ਸਾਡਾ ਵੀਰ, ਸਾਡੀ ਭੈਣ,
ਹਾਂਜੀ, ਜੇ ਕੋਈ ਵੀਰ ਭੈਣ ਮੇਰੀ ਹੈਲਪ ਕਰਦੇ ਨਾ, ਮੈਂ ਸਾਰੀ ਉਮਰ ਉਹਨਾਂ ਦਾ ਦੇਣਾ ਨਹੀਂ ਦੇ ਸਕਦੀ। ਬਸ।
ਤੁਸੀਂ ਦੇਖਿਆ ਵੀ ਇਹ ਜਿਹੜੀ ਸਾਡੀ ਭੈਣ ਆ ਇਹ ਮੰਗ ਕਰ ਰਹੀ ਆ ਵੀ ਜਿਹੜਾ ਇਹਦਾ ਇਹ ਸਾਈਕਲ ਆ ਜਿੱਥੇ ਗਲੀ ਗਲੀ ਘੁੰਮ ਰਹੀ ਆ, ਇਹ ਕਿਸੇ ਤੋਂ ਇਹਨਾਂ ਦਾ ਮੰਗ ਮੰਗਮਾ ਜਿਹੜਾ ਸਾਈਕਲ ਲਿਆ ਹੋਇਆ ਵਾ। ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਜੇ ਕੋਈ ਵੀਰ ਭੈਣ, ਦਾਨੀ ਸੱਜਣ ਜਾਂ ਕੋਈ ਵੀ ਇਹੋ ਜਿਹੀ ਸੰਸਥਾ ਹੋਵੇ ਜਿਹੜੀ ਕਿ ਮੈਨੂੰ ਉਹ ਸਾਈਕਲ ਦੇ ਦੇਵੇ ਜਿਹੜੀ ਜਾਂ ਤੇਲ ਨਾਲ ਜਾਂ ਬੈਟਰੀ ਨਾਲ ਚੱਲਣ ਵਾਲੀ ਹੋਵੇ, ਕਿਉਂਕਿ ਇਸ ਭੈਣ ਦਾ ਜਿਹੜਾ ਅਸੀਂ ਦੇਖਿਆ ਵੀ ਜਦੋਂ ਅਸੀਂ ਇਹਨੂੰ ਮਿਲੇ ਤਾਂ ਇਹਦਾ ਬਹੁਤ ਸਾਹ ਚੜ੍ਹਿਆ ਹੋਇਆ ਸੀ, ਇਹਦਾ ਇਹ ਘਬਰਾਈ ਹੋਈ ਸੀਗੀ, ਤਾਂ ਹੀ ਅਸੀਂ ਰੋਕ ਕੇ ਅਸੀਂ ਸੋਚਿਆ ਵੀ ਇਸ ਭੈਣ ਦੀ ਕਿਵੇਂ ਨਾ ਕਿਵੇਂ ਮਦਦ ਕੀਤੀ ਜਾਵੇ। ਅਸੀਂ ਆਪਣੇ ਚੈਨਲ ਦੇ ਰਾਹੀਂ ਗੁਜ਼ਾਰਿਸ਼ ਕਰਦੇ ਹਾਂ ਉਹਨਾਂ ਵੀਰਾਂ ਨੂੰ, ਉਹਨਾਂ ਸਾਡੀਆਂ ਭੈਣਾਂ ਨੂੰ, ਦਾਨੀ ਸੱਜਣਾਂ ਨੂੰ ਜਿਹੜੇ ਕਿ ਕਿਸੇ ਨਾ ਕਿਸੇ ਕਿਸਮ ਦੀ ਇਹਦੀ ਮਦਦ ਕਰ ਦੇਣ। ਤਾਂ ਇਹ ਜਿਵੇਂ ਭੈਣ ਦੱਸ ਰਹੀ ਆ ਵੀ ਬਹੁਤ ਔਖਾ ਇਹ ਗੁਜ਼ਾਰਾ ਕਰ ਰਹੀ ਆ, ਤਾਂ ਇਹ ਇੱਕ ਇਹਦਾ ਕਮਾਈ ਦਾ ਜਿਹੜਾ ਸਾਧਨ ਆ ਉਹ ਜ਼ਰੀਆ ਬਣ ਜਾਊਗਾ। ਅਸੀਂ ਆਪਣੇ ਮੀਡੀਆ ਰਾਹੀਂ ਇੱਕ ਵਾਰੀ ਫੇਰ ਉਹਨਾਂ ਵੀਰਾਂ ਨੂੰ, ਦਾਨੀ ਸੱਜਣਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਵੀ ਇਸ ਭੈਣ ਦਾ ਜਿਹੜਾ ਅਸੀਂ ਹੌਸਲਾ ਦੇਖ ਕੇ, ਇਹਦਾ ਹੌਸਲਾ ਦੇਖ ਕੇ ਅਸੀਂ ਇੱਥੇ ਰੁ ਰੁਕੇ ਹਾਂ, ਕਿਉਂਕਿ ਇੱਕ ਲੱਤ ਆ ਜਿਹੜੀ ਉਹ ਸੁੱਕੀ ਆ ਅਤੇ ਛੋਟੀ ਆ ਲੱਤ ਇਹਦੀ, ਅਤੇ ਘਰ ਵਾਲੇ ਦੀ ਇਹਦੀ ਡੈਥ ਹੋਈ ਹੋਈ ਆ, ਕਿਰਾਏ 'ਤੇ ਇਹ ਰਹਿ ਰਹੀ ਆ ਅਤੇ ਬੱਚੇ ਨੇ ਇਹਦੇ ਜਿਹੜੇ ਛੋਟੇ ਛੋਟੇ ਉਹ ਸਕੂਲ 'ਚ ਪੜ੍ਹ ਰਹੇ ਨੇ। ਤਾਂ ਸਾਤੋਂ ਰਿਹਾ ਨਾ ਗਿਆ ਵੀ ਇਸ ਭੈਣ ਦੀ ਕਿਵੇਂ ਨਾ ਕਿਵੇਂ ਕਰਕੇ ਮਦਦ ਕੀਤੀ ਜਾਵੇ। ਮਦਦ ਸਿਰਫ ਸਾਡੀ ਇਹੀ ਤੁਹਾਡੇ ਤੱਕ ਵੀਡੀਓ ਪਹੁੰਚਾਉਣ ਦੀ ਮਦਦ ਆ ਵੀ ਤੁਸੀਂ ਕੋਈ ਨਾ ਕੋਈ ਦਾਨੀ ਸੱਜਣ ਵੀਰ, ਅਸੀਂ ਉਹ ਭੈਣ ਤੋਂ ਉਹਦੇ ਜ਼ਬਾਨੀ ਉਹਦਾ ਜਿਹੜਾ ਮੋਬਾਇਲ ਨੰਬਰ ਆ ਸੁਣਦੇ ਹਾਂ। ਤੁਹਾਡਾ ਮੋਬਾਇਲ ਨੰਬਰ ਕਿੰਨਾ ਵਾ ਜੀ?
ਸਤਾਨਵੇਂ ਅੱਠ ਸੌ ਗਿਆਰਾਂ ਚਾਲੀ ਇੱਕ ਸੌ ਚੌਵੀ।
ਇੱਕ ਵਾਰੀ ਦੁਬਾਰਾ ਫੇਰ ਬੋਲੋ ਜੀ।
ਸਤਾਨਵੇਂ ਅੱਠ ਸੌ ਗਿਆਰਾਂ ਚਾਲੀ ਇੱਕ ਸੌ ਚੌਵੀ।
ਸਤਾਨਵੇਂ ਅੱਠ ਸੌ ਗਿਆਰਾਂ ਚਾਲੀ ਇੱਕ ਸੌ ਚੌਵੀ ਇਸ ਭੈਣ ਦਾ ਨੰਬਰ ਆ। ਨਾਂ ਕੀ ਹੈ ਤੁਹਾਡਾ?
ਰਾਜਵੰਤ ਕੌਰ,
ਰਾਜਵੰਤ ਕੌਰ ਇਹਨਾਂ ਦਾ ਨਾਮ ਆ। ਕਿਹੜੀ ਜਗ੍ਹਾ ਰਹਿੰਦੇ ਹੋ ਤੁਸੀਂ?
ਡਾਬਾ ਲਹਾਰਾ ਰੋਡ।
ਡਾਬਾ ਲਹਾਰੇ ਦੇ ਵਿੱਚ ਇਹ ਰਹਿ ਰਹੇ ਨੇ। ਜੇ ਕੋਈ ਵੀ ਦਾਨੀ ਸੱਜਣਾ ਤਾਂ ਇਸ ਨੰਬਰ 'ਤੇ ਕੰਟੈਕਟ ਕਰ ਸਕਦਾ ਵਾ, ਤਾਂ ਇਸ ਭੈਣ ਦੀ ਜਿਹੜੀ ਉਹ ਅ, ਮਦਦ ਕਰ ਸਕਦਾ ਵਾ। ਮਿਹਰਬਾਨੀ ਜੀ।